ਸਾਡੇ ਇਸ ਸਟੇਟ ਕਮੇਟੀ ਦੇ ਫੈਸਲੇ ਅਨੁਸਾਰ ਹਰ ਜ਼ਿਲ੍ਹੇ ਚ ਕੈਬਨਿਟ ਮੰਤਰੀ ਜਿੱਥੇ-ਜਿੱਥੋਂ ਵੀ ਹੈ ਉਹਨਾਂ ਦਾ ਘਰਾਓ ਕਰਨ ਜਾ ਰਹੇ ਆ ਸਾਡਾ ਅਧੂਰਾ ਨੋਟੀਫਿਕੇਸ਼ਨ ਪੁਰਾਣੀ ਪੈਨਸ਼ਨ ਦਾ 18 ਨਵੰਬਰ 2022 ਨੂੰ ਜਾਰੀ ਕੀਤਾ ਸੀ ਸਰਕਾਰ ਨੇ ਉਹ ਵਜੇ ਤੱਕ ਵੀ ਉਹਦੀ ਐਸਓਪੀ ਜਾਰੀ ਨਹੀਂ ਕੀਤੀ ਤੇ ਸਾਡੀ ਇੱਕੋ ਮੰਗ ਹੈ ਕਿ ਸਾਨੂੰ 1972 ਦੇ ਅਨੁਸਾਰ ਪੁਰਾਣੀ ਪੈਨਸ਼ਨ ਜਿਹੜੀ ਹੈ ਉਹ ਚਾਹੀਦੀ ਹੈ ਸਾਨੂੰ ਉਸ ਤੋਂ ਇਲਾਵਾ ਜੋ 2004 ਤੋਂ ਪਹਿਲਾਂ ਖੂਬੂ ਪੈਨਸ਼ਨ ਜਿਹੜੀ ਹੈ ਉਹੀ ਸਰਕਾਰ ਜੜੀ ਲਾਗੂ ਕਰੇ ਨੇਤਾ ਅਸੀਂ ਆਪਣਾ ਜਿਹੜਾ ਸੰਘਰਸ਼ ਹੈ ਉਹ ਜਾਰੀ ਰੱਖਾਂਗੇ ਆਨ ਆਲੀਆਂ ਜਮਨੀ ਚੋਨਾ ਚ ਵੀ ਜਿਹੜਾ ਅਸੀਂ ਸਰਕਾਰ ਦਾ ਟੱਟ ਕੇ ਵਿਰੋਧ ਕਰਾਂਗੇ ਚਾਹੇ ਉਹ ਚੱਪੇਵਾਲ ਚ ਜਮਨੀ ਚੋਨ ਹੋਣੀ ਹੈ ਜਾਂ ਡੇਰਾ ਬਾਬਾ ਨਾਨਕ ਗਿੱਦੜਵਾਹਾ ਬਰਨਾਲਾ ਦੇ ਵਿੱਚ ਵੀ ਹੋਣ ਜਾ ਰਹੀ ਹੈ ਜਮਨੀ ਚੋਨ ਜਿਹੜੀ ਆਨ ਆਲੇ 2 ਕੁ ਮਹੀਨਿਆਂ ਦੇ ਅੰਦਰ ਅੰਦਰ ਅਸੀਂ ਉੱਥੇ ਵੀ ਝੰਡੇ ਮਾਰਚ ਕਰਾਂਗੇ ਉਹ ਲੜਾਈ ਜਿਹੜੀ ਹੈ ਉਹ ਸਿੱਧੀ ਆਰ ਪਾਰ ਦੀ ਲੜਾਈ ਹੈ ਸਰਕਾਰ ਨਾਲ ਸਾਡੀ ਸਾਡੀ ਇੱਕੋ ਇੱਕ ਮੰਗ ਹੈ ਜਿਹੜੀ ਉਹ OPS ਜਿਹੜੀ 1972 ਦੀ ਜਮਨਸਾਰ ਲਾਗੂ ਕੀਤੀ ਜਾਵੇ ਸਰਪੰਵਨ ਵਾਲੋਂ ਬਾਰੇ ਕੀ ਕਹਿਣਾ ਚਾਹੁੰਦੇ ਸੀ ਤੁਹਾਡਾ ਮਤਮਨ ਸਰਕਾਰ ਜਿਹੜੀ ਹੈ ਉਹ ਇਸ ਵੇਲੇ ਕਿਸੇ ਵੀ ਮੁਲਾਜ਼ਮ ਮੁਲਾਜ਼ਮ ਵਿਰੋਧੀ ਸਰਕਾਰ ਕੋਈ ਵੀ ਜਿਹੜੀ ਮੁਲਾਜ਼ਮਾਂ ਦੀ ਮੰਗ ਪੂਰੀ ਨਹੀਂ ਕਰ ਰਹੀ ਹੈ ਡੀਏ ਪੈਂਡਿੰਗ ਹੈ ਸੈਂਟਰ 16% ਕਰਨ ਜਾ ਰਹੀ ਹੈ ਸਾਡਾ ਡੀਏ ਤਾਂ ਗੋਥੀ ਫਸਿਆ ਹੈ ਸਾਡਾ 16% ਡੀਏ ਡਿਊ ਹੈ ਤੇ ਕਮਿਸ਼ਨ ਦਾ ਜੋ ਹਾਈ ਕੋਰਟ ਨੇ ਫੈਸਲਾ ਦਿੱਤਾ ਹੈ ਕਿ 119 ਨਾਲ ਡੀਏ ਲਾ ਕੇ ਗੁਨਾਹ ਕਿਤਾ ਜਾਵੇ ਉਹ ਵੀ ਪੈਂਡਿੰਗ ਹੈ ਹੋਰ ਬਕਾਏ ਜਿਹੜੇ ਆ ਉਹ ਪੈਂਡਿੰਗ ਹੈ ਮੁਲਾਜ਼ਮਾਂ ਦੇ ਪ੍ਰਤੀ ਕਹਿੰਦਾ ਨਹੀਂ ਮੁਲਾਜ਼ਮ ਵਿਰੋਧੀ ਸਰਕਾਰ ਹੈ ਪੂਰੀ ਤਰ੍ਹਾਂ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ